ਸਿੱਧੂ ਮੂਸੇਵਾਲੇ ਦੇ hologram ਸ਼ੋਅ ਦੀ ਬੇਸਬਰੀ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਸਭ ਕੁਝ ਪਲਾਨ ਹੋ ਚੁੱਕਿਆ ਹੈ ਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਹੁਣ ਇੱਕ ਵੀਡੀਓ ਸਿੱਧੂ ਦੀ ਹਵੇਲੀ ਚੋਂ ਬਾਹਰ ਆ ਰਹੀ ਹੈ, ਜਿਸ ਦੇ ਵਿੱਚ ਸਿੱਧੂ ਦੀ ਮਿਊਜ਼ਿਕ ਟੀਮ ਵੀ ਦੇਖੀ ਜਾ ਸਕਦੀ ਹੈ ਤੇ ਬਹੁਤ ਸਾਰੇ ਫੈਨ ਪੇਜਿਸ ਅਤੇ YouTube channel ਇਹ ਕਹਿ ਰਹੇ ਨੇ ਕਿ hologram ਸ਼ੋਅ ਦੀ ਰਿਹਰਸਲ ਚੱਲ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਲੱਖਾ ਗਿੱਲ ਦੇ ਸ਼ੋਅ ਦੀ ਰਿਹਰਸਲ ਹੋ ਰਹੀ ਹੈ, ਜਿਸ ਦਾ ਸਿੱਧੂ ਦੇ ਲੇਬਲ ਉਨਾਹਠ ਗਿਆਰਾਂ ਰੈਕਰਡਸ ਤੋਂ ਗੁਲਾਬ ਸਿੱਧੂ ਦੇ ਨਾਲ ਐਂਡ ਟਾਈਮ ਗਾਣਾ ਆ ਚੁੱਕਿਆ ਹੈ।
ਦੇਖੀ ਸਿਵਿਆਂ 'ਚ ਜੱਟ ਦੇ ਉਹ ਮੇਲੇ ਲੱਗਦੇ ਨੀ, ਜਦੋਂ ਦੁਨੀਆ ਤੋਂ ਜਾਵਾਂਗੇ ਕੁੜੇ।
ਉਸਨੇ ਆਪਣੇ ਇੰਸਟਾਗ੍ਰਾਮ ਤੇ ਇਹ ਵੀਡੀਓ ਸ਼ੇਅਰ ਕਰਕੇ ਜਾਣਕਾਰੀ ਦਿੱਤੀ ਹੈ, ਕਿਉਂਕਿ ਉਸ ਨੂੰ ਵੀ ਬਹੁਤ ਸਾਰੇ ਮੈਸੇजेस ਮਿਲੇ ਸੀ ਕਿ ਕੀ ਸ਼ੂਟ ਚੱਲ ਰਿਹਾ ਸਿੱਧੂ ਦੀ ਹਵੇਲੀ ਦੇ ਵਿੱਚ। ਤਾਂ ਉਹਨਾਂ ਨੇ ਇਹ ਵੀਡੀਓ ਪਾ ਕੇ ਦੱਸਿਆ ਕਿ ਲਾਈਵ ਸ਼ੋਅ ਦੀ ਰਿਹਰਸਲ ਹੈ। hologram ਦੇ ਲਈ ਹਾਲੇ ਥੋੜੀ ਵੇਟ ਹੋਰ ਕਰਨੀ ਪੈਣੀ ਹੈ, ਕਿਉਂਕਿ ਸਿੱਧੂ ਦੀ ਟੀਮ ਪੂਰੀਆਂ ਤਿਆਰੀਆਂ 'ਚ ਲੱਗੀ ਹੋਈ ਹੈ ਤੇ ਜਲਦ ਇਹ ਨਿਊਜ਼ ਵੀ ਫੈਨਸ ਨੂੰ ਮਿਲ ਜਾਣੀ ਹੈ।
ਨੀ ਵਿੱਚ ਚਰਚੇ ਕਰਾ ਲੈਣ ਦੇ, ਗਾ ਮਿੱਤਰਾਂ ਨੂੰ ਦੁਨੀਆ ਤੇ ਪਾ ਲੈਣ ਦੇ।